ਸਤਿ ਸ਼੍ਰੀ ਅਕਾਲ ਜੀ, ਮੈਂ ਸਾਬੀ ਢਿੱਲੋਂ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜੋ ਬਰਸਾਤ ਰੁੱਤ ਦੇ ਵਿੱਚ ਬੂਟੇ ਲਾਉਣੇ ਆ। ਪਹਿਲਾਂ ਵਾਲੀ ਵੀਡੀਓ ਦੇ ਵਿੱਚ ਆਪਾਂ ਗੱਲ ਕਰੀ ਸੀ ਪੀਏਯੂ ਦੀਆਂ ਜਿਹੜੀਆਂ ਪੂਰੇ ਪੰਜਾਬ ਦੀਆਂ ਨਰਸਰੀਆਂ, ਉਹਨਾਂ ਚੋਂ ਕਿਹੜੀਆਂ ਵੈਰਾਈਟੀਆਂ ਆਪਾਂ ਨੂੰ ਮਿਲ ਰਹੀਆਂ। ਪਰ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਪੀਏਯੂ ਦਾ ਜੋ ਖੇਤਰੀ ਖੋਜ ਕੇਂਦਰ ਬਠਿੰਡਾ ਹੈ, ਉੱਥੋਂ ਫਲਦਾਰ ਬੂਟੇ ਪੀਏਯੂ ਵੱਲੋਂ ਦੇਣੇ ਸਟਾਰਟ ਕਰ ਦਿੱਤੇ ਗਏ ਨੇ। ਉਸ ਨਰਸਰੀ ਦੇ ਵਿੱਚ ਆਪਾਂ ਨੂੰ ਕਿਹੜੀਆਂ ਕਿਸਮਾਂ ਦੇ ਬੂਟੇ ਮਿਲ ਰਹੇ ਨੇ, ਕੀ ਰੇਟ ਤੇ ਮਿਲ ਰਹੇ ਨੇ ਤੇ ਥੈਲੀਆਂ 'ਚ ਮਿਲ ਰਹੇ ਨੇ ਜਾਂ ਬਿਨਾਂ ਥੈਲੀਆਂ ਤੋਂ ਮਿਲ ਰਹੇ ਨੇ, ਇਹ ਸਾਰੇ ਵਿਸ਼ੇ ਤੇ ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ, ਕਿਉਂਕਿ ਹੁਣ ਫਲਦਾਰ ਬੂਟੇ ਲਾਉਣ ਦਾ ਸਭ ਤੋਂ ਢੁਕਵਾਂ ਕੰਮ ਸਮਾਂ ਹੈ। ਹੁਣ ਟਿਊਬਵੈੱਲਾਂ ਤੇ ਜਾਂ ਖੇਤਾਂ ਦੇ ਵਿੱਚ ਜਾਂ ਘਰਾਂ ਦੇ ਵਿੱਚ ਘਰੇਲੂ ਬਗੀਚੀ ਦੇ ਵਿੱਚ ਆਪਾਂ ਬੂਟੇ ਜ਼ਰੂਰ ਲਾਈਏ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਅਮਰੂਦ ਦੀ। ਇਸ ਦੀਆਂ ਤਿੰਨ ਕਿਸਮਾਂ ਖੇਤਰੀ ਖੋਜ ਕੇਂਦਰ ਬਠਿੰਡਾ ਤੇ ਉਪਲਬਧ ਹਨ। ਪਹਿਲੀ ਕਿਸਮ ਹੈ ਪੰਜਾਬ ਸਫੈਦਾ। ਇਸ ਦਾ ਬੂਟਾ ਇੱਕ ਸੌ ਪੱਚੀ ਤੋਂ ਲੈ ਕੇ ਇੱਕ ਸੌ ਪੰਜਾਹ ਕਿਲੋ ਅਮਰੂਦ ਦੇ ਦਿੰਦਾ ਹੈ। ਇਸ ਦੇ ਅਮਰੂਦ ਵੱਡੇ ਆਕਾਰ ਦੇ, ਘੱਟ ਬੀਜਾਂ ਵਾਲੇ ਹੁੰਦੇ ਹਨ। ਦੂਜੀ ਕਿਸਮ ਹੈ ਇਲਾਹਾਬਾਦ ਸਫੈਦਾ। ਇਸ ਦਾ ਝਾੜ ਪ੍ਰਤੀ ਬੂਟਾ ਭਰ ਜਵਾਨੀ ਵੇਲੇ ਇੱਕ ਸੌ ਚਾਲੀ ਕਿਲੋ ਦੇ ਲਗਭਗ ਆ ਜਾਂਦਾ ਹੈ। ਇਸ ਕਿਸਮ ਦੇ ਬੂਟੇ ਕੁਝ ਮਧਰੇ ਹੁੰਦੇ ਹਨ। ਇਸ ਦੇ ਫਲ ਗੋਲ, ਮੁਲਾਇਮ, ਚਿੱਟੇ ਗੁੱਦੇ ਵਾਲੇ, ਦਸ ਤੋਂ ਬਾਰਾਂ ਪ੍ਰਤੀਸ਼ਤ ਮਿਠਾਸ ਵਾਲੇ ਹੁੰਦੇ ਹਨ। ਤੀਜੀ ਕਿਸਮ ਹੈ ਹਿਸਾਰ ਸਫੈਦਾ। ਇਸ ਦੇ ਵਿੱਚ ਮਿਠਾਸ ਗਿਆਰਾਂ ਪ੍ਰਤੀਸ਼ਤ ਹੁੰਦੀ ਹੈ। ਸਾਰੇ ਬੂਟਿਆਂ ਦਾ ਰੇਟ ਸੌ ਰੁਪਏ ਪ੍ਰਤੀ ਬੂਟਾ ਰੱਖਿਆ ਗਿਆ ਹੈ। ਇਸ ਤੋਂ ਬਾਅਦ ਗੱਲ ਕਰਦੇ ਹਾਂ ਕਿੰਨੂ ਦੀ। ਇਸ ਦੀਆਂ ਦੋ ਕਿਸਮਾਂ ਦੇ ਬੂਟੇ ਦਿੱਤੇ ਜਾ ਰਹੇ ਹਨ। ਪਹਿਲੀ ਹੈ ਪੀਏਯੂ ਕਿੰਨੂ ਨੰਬਰ ਇੱਕ। ਇਹ ਦੋ ਹਜ਼ਾਰ ਸੋਲਾਂ ਦੇ ਵਿੱਚ ਨਵੀਂ ਕੱਢੀ ਗਈ ਹੈ। ਇਸ ਵਿੱਚ ਬੀਜਾਂ ਦੀ ਗਿਣਤੀ ਬਹੁਤ ਘੱਟ ਹੁੰਦੀ ਹੈ। ਇਸ ਵਿੱਚ ਮਿਠਾਸ ਦੀ ਮਾਤਰਾ ਦਸ ਪੁਆਇੰਟ ਪੰਜ ਪ੍ਰਤੀਸ਼ਤ ਹੁੰਦੀ ਹੈ। ਤੇਜ਼ਾਬੀ ਮਾਦਾ ਜ਼ੀਰੋ ਪੁਆਇੰਟ ਇਕਿਆਸੀ ਪ੍ਰਤੀਸ਼ਤ ਹੁੰਦਾ ਹੈ। ਪੰਜ ਸਾਲ ਦੇ ਬੂਟੇ ਨੂੰ ਔਸਤਨ ਝਾੜ ਪੰਤਾਲੀ ਕਿਲੋ ਪ੍ਰਤੀ ਬੂਟਾ ਆ ਜਾਂਦਾ ਹੈ। ਇਸ ਕਿਸਮ ਦੇ ਬੂਟੇ ਦਾ ਰੇਟ ਇੱਕ ਸੌ ਪਚੱਤਰ ਰੁਪਏ ਪ੍ਰਤੀ ਬੂਟਾ ਰੱਖਿਆ ਗਿਆ ਹੈ। ਇਸ ਤੋਂ ਬਾਅਦ ਗੱਲ ਕਰਦੇ ਹਾਂ ਕਿੰਨੂ ਦੀ। ਇਹ ਕਿਸਮ ਪੰਜਾਬ ਦੇ ਵਿੱਚ ਬਹੁਤ ਸਾਰੇ ਰਕਬੇ ਤੇ ਲੱਗੀ ਹੋਈ ਹੈ। ਇਸ ਵਿੱਚ ਬੀਜਾਂ ਦੀ ਗਿਣਤੀ ਬਾਰਾਂ ਤੋਂ ਪੱਚੀ ਹੁੰਦੀ ਹੈ। ਇਸ ਦਾ ਝਾੜ ਇੱਕ ਸੌ ਪੱਚੀ ਤੋਂ ਲੈ ਕੇ ਇੱਕ ਸੌ ਪੰਜਾਹ ਕਿਲੋ ਪ੍ਰਤੀ ਬੂਟਾ ਭਰ ਜਵਾਨੀ ਦੇ ਵਿੱਚ ਆ ਜਾਂਦਾ ਹੈ। ਅੱਗੇ ਗੱਲ ਕਰਦੇ ਹਾਂ ਮਾਲਟੇ ਦੀ। ਫਲ ਆਕਾਰ ਵਿੱਚ ਦਰਮਿਆਨਾ, ਰਸ ਕੁਝ ਖਟਾਸ ਵਾਲਾ, ਸੁਗੰਧੀ ਕਾਫੀ ਅਤੇ ਬੀਜ ਦੋ ਤੋਂ ਸੱਤ ਹੁੰਦੇ ਹਨ। ਇਹ ਕਿਸਮ ਫਰਵਰੀ ਮਾਰਚ ਦੇ ਵਿੱਚ ਪੱਕ ਜਾਂਦੀ ਹੈ। ਇੱਕ ਬੂਟੇ ਦਾ ਝਾੜ ਪੰਤਾਲੀ ਕਿਲੋ ਹੁੰਦਾ ਹੈ। ਬੂਟੇ ਦਾ ਮੁੱਲ ਅੱਸੀ ਰੁਪਏ ਰੱਖਿਆ ਗਿਆ ਹੈ। ਹੁਣ ਗੱਲ ਕਰਦੇ ਹਾਂ ਮੌਸਮੀ ਦੀ। ਫਲ ਛੋਟੇ ਤੋਂ ਦਰਮਿਆਨਾ, ਗੁੱਦਾ ਮਿੱਠਾ, ਪੀਲਾ, ਰਸ ਵਿੱਚ ਖਟਾਸ ਘੱਟ ਅਤੇ ਇੱਕ ਫਲ ਵਿੱਚ ਵੀਹ ਤੋਂ ਪੱਚੀ ਬੀਜ ਹੁੰਦੇ ਹਨ।
ਫਲ ਨਵੰਬਰ ਦੇ ਵਿੱਚ ਪੱਕ ਜਾਂਦਾ ਹੈ। ਬੂਟੇ ਦਾ ਝਾੜ ਬਿਆਲੀ ਕਿਲੋ ਪ੍ਰਤੀ ਬੂਟਾ ਆ ਜਾਂਦਾ ਹੈ। ਇਸ ਤੋਂ ਬਾਅਦ ਗੱਲ ਕਰਦੇ ਹਾਂ ਨਿੰਬੂ ਦੀ। ਪਹਿਲੀ ਕਿਸਮ ਪੰਜਾਬ ਬਾਰਾਮਾਸੀ ਨਿੰਬੂ ਦੀ। ਬੂਟੇ ਨਰੋਏ ਅਤੇ ਖਿਲਰਵੇਂ ਹੁੰਦੇ ਹਨ। ਫਲ ਦਰਮਿਆਨੇ ਤੋਂ ਵੱਡੇ, ਰਸ ਭਰਪੂਰ ਅਤੇ ਘੱਟ ਬੀਜਾਂ ਵਾਲੇ ਹੁੰਦੇ ਹਨ। ਇਹ ਕਿਸਮ ਜੁਲਾਈ ਦੇ ਪਹਿਲੇ ਹਫ਼ਤੇ ਪੱਕ ਕੇ ਤਿਆਰ ਹੋ ਜਾਂਦੀ ਹੈ। ਦੂਜੀ ਕਿਸਮ ਹੈ ਮਿੱਠਾ ਦੇਸੀ। ਫਲ ਆਕਾਰ ਦੇ ਵਿੱਚ ਦਰਮਿਆਨਾ, ਰਸ ਕਾਫੀ, ਤੇਜ਼ਾਬੀ ਮਾਦਾ ਘੱਟ। ਇਹ ਕਿਸਮ ਸਤੰਬਰ ਦੇ ਸ਼ੁਰੂ ਵਿੱਚ ਪੱਕ ਜਾਂਦੀ ਹੈ। ਇਸ ਦਾ ਬੂਟਾ ਅੱਸੀ ਰੁਪਏ ਪ੍ਰਤੀ ਬੂਟਾ ਮਿਲ ਰਿਹਾ ਹੈ। ਤੀਜੀ ਕਿਸਮ ਹੈ ਡੇਜੀ। ਇਸ ਦਾ ਫਲ ਪੱਕਣ ਵੇਲੇ ਗੂੜ੍ਹਾ ਸੰਤਰੀ ਹੁੰਦਾ ਹੈ। ਇੱਕ ਫਲ ਦਾ ਵਜ਼ਨ ਦੋ ਸੌ ਦਸ ਗ੍ਰਾਮ ਆ ਜਾਂਦਾ ਹੈ। ਫਲ ਵਿੱਚ ਰਸ ਇਕਤਾਲੀ ਪੁਆਇੰਟ ਅੱਠ ਪ੍ਰਤੀਸ਼ਤ ਹੁੰਦਾ ਹੈ। ਇਸ ਦਾ ਝਾੜ ਭਰ ਜਵਾਨੀ ਵਿੱਚ ਸਤਵੰਜਾ ਕਿਲੋਗ੍ਰਾਮ ਪ੍ਰਤੀ ਬੂਟਾ ਆ ਜਾਂਦਾ ਹੈ। ਇਸ ਦਾ ਫਲ ਨਵੰਬਰ ਦੇ ਵਿੱਚ ਪੱਕ ਜਾਂਦਾ ਹੈ। ਡੇਜੀ ਦੇ ਬੂਟੇ ਦਾ ਰੇਟ ਇੱਕ ਸੌ ਪੱਚੀ ਰੁਪਏ ਪ੍ਰਤੀ ਬੂਟਾ ਰੱਖਿਆ ਗਿਆ ਹੈ। ਅੱਗੇ ਗੱਲ ਕਰਦੇ ਹਾਂ ਅਨਾਰ ਦੀ। ਭਗਮਾ ਕਿਸਮ ਦੀ। ਇਸ ਕਿਸਮ ਦੇ ਬੂਟੇ ਪੱਤਝੜੀ, ਝਾੜੀਦਾਰ ਅਤੇ ਲਗਾਤਾਰ ਫਲ ਦੇਣ ਵਾਲੇ ਹੁੰਦੇ ਹਨ। ਫਲ ਦਰਮਿਆਨੇ ਤੋਂ ਵੱਡੇ ਆਕਾਰ ਦੇ ਹੁੰਦੇ ਹਨ। ਦਾਣੇ ਲਾਲ ਰੰਗ ਦੇ, ਖਾਣ ਵਿੱਚ ਨਰਮ। ਇਸ ਕਿਸਮ ਦੇ ਬੂਟੇ ਦਾ ਰੇਟ ਪੰਜਾਹ ਰੁਪਏ ਰੱਖਿਆ ਗਿਆ ਹੈ। ਅੱਗੇ ਗੱਲ ਕਰਦੇ ਹਾਂ ਜਾਮਣ ਤੇ ਅੰਗੂਰ ਦੀ। ਜਾਮਣ ਦੇ ਦੇਸੀ ਬੂਟੇ ਦਾ ਰੇਟ ਪੱਚੀ ਰੁਪਏ ਪ੍ਰਤੀ ਬੂਟਾ ਰੱਖਿਆ ਗਿਆ ਹੈ। ਅੰਗੂਰ ਦੀ ਪੰਜਾਬ ਪਰਪਲ ਸੀਡ ਵਾਲੀ ਕਿਸਮ ਹੈ, ਉਸ ਨੂੰ ਬੱਚੇ ਬਹੁਤ ਘੱਟ ਖਾਂਦੇ ਹਨ। ਅੰਗੂਰ, ਜਾਮਣ ਤੋਂ ਬਿਨਾਂ ਸਾਰੇ ਬੂਟੇ ਖੇਤਾਂ ਵਿੱਚੋਂ ਪੁੱਟ ਕੇ ਦਿੱਤੇ ਜਾਣਗੇ।